ਦੋਸਤੋ, ਜਿਹੜੇ ਪੰਜਾਬ ਨੂੰ ਆਪਾਂ ਸੋਨੇ ਦੀ ਚਿੜੀ ਕਹਿੰਦੇ, ਉਹਨੂੰ ਨਜ਼ਰ ਲੱਗ ਚੁੱਕੀ ਹੈ। ਅੱਜ ਉਹ ਪਿੱਤਲ ਦੀ ਵੀ ਨਹੀਂ ਛੱਡੀ, ਉਹ ਲੋਹੇ ਦੀ ਵੀ ਨਹੀਂ ਰਹਿਣੀ। ਜਿਹੜੀਆਂ ਜ਼ਮੀਨਾਂ ਦੀਆਂ ਗੱਲਾਂ ਕਰਦੇ ਆਪਾਂ, ਤੇ 2020 ਦੇ ਵਿੱਚ ਭਿਣਕ ਪੈ ਗਈ ਤੇ ਵੀ ਸਰਕਾਰ ਦੇ ਇਹੋ ਜਿਹੇ ਕਾਨੂੰਨ ਲੈ ਕੇ ਆ ਰਹੀ ਹੈ ਜਿਹੜਾ ਕਿਸਾਨੀ ਤੇ ਜਵਾਨੀ ਤੇ ਜ਼ਮੀਨਾਂ ਤੇ ਵੱਡੇ ਹਮਲੇ ਨੇ। ਆਪਾਂ ਦਿੱਲੀ ਵੱਲੋਂ ਪੂਰੇ ਤਿਆਰੀਆਂ ਕਰਕੇ ਗਏ ਹਾਂ, ਸਾਲ ਸਵਾ ਸਾਲ ਉੱਥੇ ਬੈਠੇ ਹਾਂ। 700 ਤੇ ਉੱਪਰ ਕਿਸਾਨ ਮਜ਼ਦੂਰ ਮੇਰੀਆਂ ਮਾਵਾਂ ਭੈਣਾਂ ਸ਼ਹੀਦ ਕਰਾ ਕੇ ਆਏ ਹੈ। ਮੋਦੀ ਜੀ ਉਹ ਇੱਕ ਪਵਿੱਤਰ ਦਿਹਾੜੇ ਤੇ ਬੋਲਦਾ ਹੈ, ਗੁਰੂ ਨਾਨਕ ਜੀ ਪਹਿਲੀ ਪਾਤਸ਼ਾਹੀ ਦੇ ਵੀ ਇਹ ਤਿੰਨੇ ਕਾਨੂੰਨ ਮੈਂ ਵਾਪਸ ਲੈਣਾ।
ਸਾਰਿਆਂ ਨੂੰ ਉੱਧਰ ਬਿਠਾਓ, ਫੋਟੋ ਕਰ ਲਓ ਪੱਤਰਕਾਰ।
ਆਪਾਂ ਭਰੋਸਾ ਕਿਉਂ ਨਹੀਂ ਕਰਦੇ? ਕਰਿਆ ਭਰੋਸਾ ਵੀ ਇੱਕ ਤਾਂ ਪਵਿੱਤਰ ਦਿਹਾੜੇ ਤੇ ਬੋਲਿਆ, ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਇਹ ਕਾਨੂੰਨ ਮੈਂ ਵਾਪਸ ਲੈਣਾ ਤੇ ਲਾਗੂ ਕਮੇਟੀ ਬਣਾ ਕੇ ਖੇਤੀਬਾੜੀ ਦੇ ਮਾਹਰ ਹੋਣਗੇ ਦੇ ਵਿੱਚ, ਸਾਡੇ ਕਿਸਾਨਾਂ ਦੇ ਆਗੂ ਹੋਣਗੇ ਦੇ ਵਿੱਚ, ਸਰਕਾਰ ਦੇ ਨੁਮਾਇੰਦੇ ਹੋਣਗੇ ਤੇ MSP ਜਿਹੜਾ ਸੂਚਕਾਂਕ ਨਾਲ ਜੋੜ ਕੇ ਰੇਟ ਇਹ ਦਿੱਤਾ ਜਾਊਗਾ। ਕਿੰਨਾ ਸਮਾਂ ਲੰਘ ਚੁੱਕਿਆ, ਉਹ ਬਿਲਕੁਲ ਨਹੀਂ ਦਿਆ। ਆਪਾਂ ਨੇ ਫੇਰ
ਪ੍ਰਧਾਨ ਬਹਿ ਜਾਓ ਸਾਰੇ, ਇੱਧਰ ਆ ਜਾਓ।
2024-25 ਦੇ ਤੁਰਿਆ ਪਹਿਲਾਂ ਕਾਨੂੰਨਾਂ ਨੂੰ ਲਾਗੂ ਕਰਾਉਣ ਵਾਸਤੇ।
ਸੁਣਦਾ ਹੀ ਨਹੀਂ ਮੈਂ।
ਸਰਕਾਰ ਦੇ ਨੀਤ ਤੇ ਨੀਤੀ 'ਚ ਫਰਕ ਰਿਹਾ ਹੈ। ਸਾਲ ਵਾਂਗੂ ਆਪਾਂ ਸਿੰਘੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੇ ਆਂ। ਸ਼ੁਭਕਰਨ ਛੋਟਾ ਵੀਰ ਸ਼ਹੀਦ ਕਰਾਇਆ, ਲੋਕਾਂ ਦੀਆਂ ਲੱਤਾਂ ਗਈਆਂ ਨੇ, ਅੱਖਾਂ ਗਈਆਂ ਨੇ, ਅੰਗ ਹੀਣੇ ਹੋਏ ਨੇ। ਜਿਹੜੇ ਜੁਝਾਰੂ ਸਿੰਘ ਤੇ ਸਰਕਾਰ ਦੇ, ਮੈਂ ਕਾਹਤੇ ਕਹਿਣਾ ਉਹਨਾਂ ਦੀ ਨੀਤ ਤੇ ਨੀਤੀ 'ਚ ਫਰਕ ਹੈ। ਕਿਸਾਨਾਂ ਨਾਲ ਮੀਟਿੰਗ ਚੰਡੀਗੜ੍ਹ ਸੱਦੀ ਜਾਂਦੀ ਹੈ, ਉੱਥੇ ਫੋਰਸ ਹੈ ਜਿਹੜੀ ਵਧਾਈ ਜਾਂਦੀ ਹੈ, ਉਹ ਮੋਰਚੇ ਨੂੰ ਖਦੇੜਿਆ ਜਾਂਦਾ ਹੈ। ਮੇਰੇ ਸਾਥੀ ਜਾ ਕੇ ਜੇਲ੍ਹਾਂ ਦੇ ਵਿੱਚ ਅੰਦਰ ਬੰਦ ਕੀਤੇ ਜਾਂਦੇ ਨੇ। ਵੀਰੋ, ਇਹ ਬਹੁਤ ਵੱਡਾ ਜਿਹੜਾ ਹਮਲਾ ਹੈ ਤੇ ਜਵਾਨੀ ਤੇ ਕਿਸਾਨੀ ਤੇ ਬੜਾ ਵੱਡਾ ਹਮਲਾ, ਇੱਕ ਇਹਨਾਂ ਨੇ ਪਾੜਾ ਹੋਰ ਪਵਾਇਆ ਹੈ ਆਪਣੇ ਫਾਇਦੇ ਵਾਸਤੇ, ਆਪਣੀਆਂ ਵੋਟਾਂ ਲੈਣ ਵਾਸਤੇ। ਜਿਹੜਾ 33% ਵਾਲਾ ਮਸਲਾ ਚੱਕਿਆ ਹੈ, ਉਹ ਪਿੰਡਾਂ ਦੇ ਵਿੱਚ ਕਿਸਾਨਾਂ ਦੇ, ਮਜ਼ਦੂਰਾਂ ਦੇ ਝਗੜੇ ਲੜਾਈ ਕਰ ਰਹੇ ਨੇ। ਜਿਹੜੇ 50-50 ਸਾਲ ਤੇ ਲੋਕ ਜ਼ਮੀਨਾਂ ਵਾਹ ਰਹੇ ਨੇ, ਮੋਟਰਾਂ ਲਵਾਈ ਬੈਠੇ ਨੇ, ਕਾਬਜ਼ ਨੇ, ਉਹ ਸਰਕਾਰ ਦੀ ਨੀਤ ਉਹਦੇ ਉੱਤੇ ਉਤਰ ਗਈ। ਪਹਿਲਾਂ ਤਾਂ ਆਪਣੇ ਝਗੜੇ ਕਰਾਊਗੀ, ਫਿਰ ਉਹ ਜ਼ਮੀਨ ਆਪ ਹੜੱਪੂਗੀ। ਦੋਸਤੋ, ਧਿਆਨ ਦੇਣ ਦੀ ਗੱਲ ਹੈ। ਗੱਲ ਚੱਲ ਰਹੀ ਹੈ ਪ੍ਰਾਈਵੇਟ ਬਿਜਲੀ ਦੀ। ਨਹੀਂ, ਪ੍ਰਾਈਵੇਟ ਬਿਜਲੀ ਹੈ ਜਿਹੜੀ, ਉਹ ਸਰਕਾਰੀ ਅਦਾਰੇ ਪ੍ਰਾਈਵੇਟ ਦੇ ਹੱਥਾਂ 'ਚ ਦੇਣ ਜਾ ਰਹੇ ਨੇ। ਪਰ ਸ਼ਰਮ ਦੀ ਗੱਲ ਹੈ, ਜਿੱਥੇ ਅਸੀਂ ਸਿਕਿਉਰਿਟੀ ਭਰ ਕੇ ਆਉਂਦੇ ਹਾਂ, ਉੱਥੇ ਐਫੀਡੇਵਿਟ ਤੇ ਸਾਈਨ ਕਰਦੇ ਹਾਂ। ਮਹਿਕਮਾ ਕਹਿੰਦਾ ਵੀ ਅਸੀਂ ਮੀਟਰ ਲਾਉਣ ਜਾਣਾ ਹੈ, ਕੋਈ ਲੜਾਈ ਝਗੜਾ, ਇਹਦੀ ਜ਼ਿੰਮੇਵਾਰੀ ਉਹ ਆਪਣੇ ਸਾਈਨ ਕਰਕੇ ਆਉਂਦਾ, ਮੇਰੀ ਜ਼ਿੰਮੇਵਾਰੀ ਹੈ। ਸਿਰਫ ਲਾਲਚ ਦੇ ਮਾਰੇ ਜਿੱਥੇ 1 ਮੀਟਰ ਲੱਗਿਆ ਹੈ, ਮੈਂ ਦੋ ਲਵਾ ਲਾਂ, ਮੈਨੂੰ ਬਿੱਲ ਨਾ ਆਵੇ। ਆਪਾਂ ਕਿੰਨੀ ਕੁ ਲੜਾਈ ਲੜਾਂਗੇ? ਉਹ ਦੂਸਰੇ ਦੇ ਮੋਢੇ ਤੇ ਰੱਖ ਕੇ ਚਲਾਉਣੀ ਚਾਹੁੰਦੇ ਨੇ ਵੀ ਕਿਸਾਨ ਜਥੇਬੰਦੀਆਂ ਮੀਟਰਾਂ ਨੂੰ ਪੱਟ ਕੇ ਬਿਜਲੀ ਬੋਰਡ ਦੇ ਦਫ਼ਤਰ ਰੱਖ ਦੇਣਾ, ਸਾਡੀਆਂ ਸਿੱਧੀਆਂ ਕੁੰਡੀਆਂ ਚੱਲਣ। ਜਿੱਦੇ ਲੋਕ ਕਹਿੰਦੇ ਨੇ ਵੀ ਸੰਘਰਸ਼ਾਂ ਦੇ ਪਿੜਾਂ ਦੇ ਵਿੱਚ ਆਓ, ਪ੍ਰਧਾਨ ਜੀ ਅੱਜ ਅਸੀਂ ਜੀਰੀ 'ਚ ਬਦਾਨ ਪਾ ਰਹੇ ਹਾਂ, ਅੱਜ ਸਪਰੇਅ ਕਰ ਰਹੇ ਹਾਂ, ਫਿਰ ਉਹ ਬਹਾਨੇਬਾਜ਼ੀ ਹੈ। ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ, ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ, ਉਹ ਲੀਡਰ ਬਣ ਕੇ ਨਹੀਂ ਬੈਠਦੇ ਜਿਹੜੇ ਜਨਤਾ ਨੂੰ ਗਦਾਰੀ ਕਰਕੇ ਆਉਂਦੇ ਹੋਣ, ਮੈਦਾਨ ਚੋਂ ਭੱਜ ਕੇ ਆਉਂਦੇ ਹੋਣ। ਉਹਨਾਂ ਨੂੰ ਪਿੱਛੇ ਕਰੋ, ਨੌਜਵਾਨਾਂ ਨੂੰ ਅੱਗੇ ਲੈ ਕੇ ਆਓ, ਪੜ੍ਹੇ ਲਿਖਿਆਂ ਨੂੰ। ਇਹ ਨਹੀਂ ਹੈਗਾ ਵੀ ਸਾਡਾ ਠੇਕਾ ਲਿਆ ਵਾ ਵੀ ਸਾਰੀ ਉਮਰ ਅਸੀਂ ਮੂਹਰੇ ਹੋ ਕੇ ਚੱਲਾਂਗੇ। ਪੜ੍ਹੇ ਲਿਖੇ ਨੌਜਵਾਨ ਉਹ ਮੂਹਰੇ ਆਉਣ, ਇਹ ਬਾਗਡੋਰ ਸਾਂਭਣ, ਨਹੀਂ ਤੁਹਾਨੂੰ ਆਉਣ ਵਾਲੀਆਂ ਨਸਲਾਂ ਕਦੇ ਨਹੀਂ ਬਖਸ਼ਣਗੀਆਂ। ਵੀ ਜਦ ਇਹ ਵੱਡੇ ਤੇ ਵੱਡੇ ਹਮਲੇ ਕਿਸਾਨੀ ਤੇ ਤੁਸੀਂ ਕਿੱਥੇ ਦੇ? ਜਿਵੇਂ ਮਾਈ ਭਾਗੋ ਨੇ ਕਿਹਾ ਤਾਂ ਵੀ ਪਾ ਲਓ ਚੂੜੀਆਂ, ਬਣ ਜਾਓ ਜਨਾਨੀਆਂ, ਔਖੇ ਵੇਲੇ ਆ ਗਏ ਭੱਜ ਕੇ। ਮਿੱਤਰੋ, ਸਾਡੇ ਗੱਲ ਉਹ ਬਣੂਗਾ, ਜਿੰਨੇ ਰਹਿ ਗਏ ਅਸੀਂ 70 ਸਾਲ ਵਾਲੇ ਰਹਿ ਗਏ, 60 ਤੋਂ ਉੱਪਰ ਉੱਪਰ ਹੈ ਜਿਹੜੀ ਨੌਜਵਾਨੀ ਹੈ, ਉਹਨੂੰ ਅਸੀਂ ਮੂਹਰੇ ਨਹੀਂ ਆਉਣ ਦਿੰਦੇ। ਸਾਰਾ ਦਿਨ ਸਾਡੀ ਮੈਂ ਮੈਂ ਰਹੀ ਜਾਂਦੀ ਹੈ। ਅਸੀਂ ਜਿਹੜੇ ਆਗੂ ਨੇ, ਨੌਜਵਾਨ ਪਿੰਡਾਂ ਦੇ ਵਿੱਚ ਕਮੇਟੀਆਂ ਚੁਣ ਕੇ ਗਾਹਾਂ ਲੈ ਕੇ ਆਓ। ਇੰਨੀਆਂ ਬੇਨਤੀਆਂ ਕਰਦਾ ਫਤਿਹ ਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।